ਲਓ ਵੀ ਮਿੱਤਰੋ, ਆਹ ਵੀਡੀਓ ਉਹ ਭਰਾ ਦੇਖਣ ਜਿਹਨੇ ਚੰਗਾ ਸਾਹਣ ਤਿਆਰ ਕਰਨਾ ਮਾਰਵਾੜੀ ਦਾ, ਚੰਗੇ ਖਾਨਦਾਨ ਦਾ ਤੇ ਪੈਸੇ ਲਾਉਣੇ ਆ ਮਿੱਤਰੋ ਲੱਖੋਂ ਥੱਲੇ ਹਜ਼ਾਰਾਂ 'ਚ। ਨਾਲ ਇੰਨੀ ਚੀਜ਼ ਦੀ ਗਾਰੰਟੀ ਦੇਵਾਂਗੇ, ਇਹਦੇ ਖਾਨਦਾਨ ਦੀ, ਇੰਨੀ ਤਕੜੇ ਖਾਨਦਾਨ ਦਾ ਇੰਨੀ ਬਰੀਕੀ ਵਾਲਾ ਬਸ਼ੀਰਾ ਤੁਹਾਨੂੰ ਆਪਣੇ ਵਾਲੇ ਰੇਟ ਮਿਲ ਜੇ। ਮਿੱਤਰੋ, ਵੀਡੀਓ ਪੂਰੀ ਦੇਖ ਲਿਓ, ਹਜੇ ਬਸ਼ੀਰਾ ਥੋੜੀ ਉਮਰ ਦਾ ਹੀ ਆ। ਕੱਦ ਕਾਠ, ਲੰਬਾਈ, ਕੰਨ ਕੰਡੀਸ਼ਨ ਸਾਰੇ ਪੱਖੋਂ ਪੂਰਾ ਪਰਫੈਕਟ ਆ ਤੇ ਰੇਟ ਵਾਲੇ ਪੱਖੋਂ ਤਾਂ ਤੁਸੀਂ ਆਪ ਕਹੋਗੇ ਬਾਈ ਹਾਂ ਯਾਰ, ਮਾਰਕੀਟ ਨਾਲੋਂ ਸਸਤਾ ਬਸ਼ੇਰਾ ਦੇਤਾ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਦੇਖਦੇ ਆ ਵੀਡੀਓ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਅੱਜ ਦੀ ਇਹ ਵੀਡੀਓ ਦੋਸਤੋ ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ ਦੀ ਆ। ਮਾਰਵਾੜੀ ਚੰਗੇ ਖਾਨਦਾਨ ਦਾ ਬਸ਼ੇਰਾ ਲਿਆਏ ਆ ਕੁਮੈਤ। ਉਹ ਭਰਾਵਾਂ ਦੀ ਡਿਮਾਂਡ ਹੁੰਦੀ ਆ ਕੁਮੈਤ ਵੀ ਬਾਈ ਕੁਮੈਤ ਹੋਵੇ ਪਰ ਚਾਰੇ ਲੱਤਾਂ ਕਾਲੀਆਂ ਹੋਣ, ਪੈਰ ਪੂਰ ਚਿੱਟਾ ਨਾ ਹੋਵੇ ਕੋਈ। ਤਾਂ ਮਿੱਤਰੋ, ਹਜੇ ਤਾਂ ਇਹਦੇ ਦੁੱਧ ਲੂਈ ਆ ਬੱਚੇ ਦੇ, ਜਿੱਦਣ ਲੂਈ ਲਾਈਨ ਗਿਆ ਝਾੜ ਤੇ ਸਿਆਲਾਂ 'ਚ ਪਾਤਾ ਤੁਸੀਂ ਘਿਓ ਘਿਓ ਤੇਲ ਤੇ ਮਿੱਤਰੋ ਚਮਕਾ ਮਾਰਦਾ ਦੇਖੋ, ਕਿਉਂਕਿ ਜਿਹੜੇ ਹਿਸਾਬ ਨਾਲ ਸੋਆਂ 'ਚ ਵੀ ਖੜ ਸਕਦਾ ਬੱਚਾ, ਜਿਹੜੇ ਹਿਸਾਬ ਨਾਲ ਇਹਦੀ ਧੌਣ ਆ ਲੰਬੀ, ਬਰੀਕੀ ਆ ਪੂਰੀ, ਕੰਨ ਸੋਹਣਾ, ਮਾਰਕਾ ਪੂਰਾ ਸੋਹਣਾ। ਸਾਰੀ ਡਿਟੇਲ ਵੀਡੀਓ ਦੇ ਵਿੱਚ ਦਵਾਂਗੇ, ਵੀਡੀਓ ਪੂਰੀ ਸੁਣ ਲਓ। ਵੀਡੀਓ ਸੁਣਨ ਤੋਂ ਬਾਅਦ ਜੇ ਪਸੰਦ ਆਈ ਤਾਂ ਲਾਸਟ ਤੇ ਨੰਬਰ ਚੱਲਦੇ ਹੋਣਗੇ, ਫੋਨ ਲਾ ਲਿਓ। ਰੇਟ ਫੋਨ ਤੇ ਹੋਊ, ਆਪਾਂ ਹਿੰਟ ਦੇ ਦਿੰਦੇ ਹਾਂ ਤੁਹਾਨੂੰ, ਲੱਖੋਂ ਥੱਲੇ ਬਣ ਜੂ ਬਸ਼ੀਰਾ। ਤੇ ਮਿੱਤਰੋ, ਆਜੋ ਵੱਧਦੇ ਹਾਂ ਵੀਡੀਓ ਵੱਲ। ਛੇ ਕੁ ਮਹੀਨਿਆਂ ਦਾ ਬਸ਼ੀਰਾ ਜੀ, ਹਾਈਟ ਹੂਈਟ ਤੁਸੀਂ ਆਪ ਚੈੱਕ ਕਰ ਸਕਦੇ ਆ। ਪਤਲੀ ਲੰਮੀ ਧੌਣ, ਸਾਊ ਠੰਡਾ, ਬਾਲ ਭੌਰੀਆਂ ਦਾ ਸਾਫ਼, ਦੇਵਮਨ ਲੱਗੀ ਹੋਈ ਆ, ਮੱਥੇ ਸਿਰਫ ਫੁੱਲ ਫੁੱਲ ਆ, ਮੱਥੇ ਟਿੱਕਾ ਜੀ ਸਿਰਫ, ਚਾਰੇ ਲੱਤਾਂ ਕਾਲੀਆਂ। ਆਲੀਸ਼ਾਨ ਬਲੱਡ ਲਾਈਨ ਚੋਂ ਗੋਲਡਨ ਰੌਕ ਦਾ ਪੋਤਾ ਆ ਗਿਆ ਜੀ। ਆਲੀਸ਼ਾਨ ਚੋਂ ਦਿਲਬਾਗ, ਦਿਲਬਾਗ ਦਾ ਦੇਵਰਾਜ, ਦੇਵਰਾਜ ਦਾ ਗੋਲਡਨ ਰੌਕ, ਗੋਲਡਨ ਰੌਕ ਦਾ ਅਰਾਵਤ, ਅਰਾਵਤ ਦਾ ਇਹ ਬੱਚਾ। ਮੰਨ ਲਓ ਛੇ ਸੱਤ ਪੀੜ੍ਹੀਆਂ ਬੱਚੇ ਦੀਆਂ ਤੁਹਾਨੂੰ ਗਾਰੰਟੀ ਨਾਲ ਮਿਲ ਜਾਣੀਆਂ। ਤੇ ਮਾਂ ਵੀ ਪੂਰੇ ਤਕੜੇ ਦੇਵਲੀ ਲਾਈਨ ਚੋਂ ਆ ਤੇ ਬੱਚਾ ਕੰਨ ਕੰਡੀਸ਼ਨ ਦਾ ਚੰਗਾ, ਰੇਟ ਹਜ਼ਾਰ।